ਇਹੋ ਜਿਹੀਆਂ ਖੁਸ਼ੀਆਂ ਨੇ ਆਈ ਬਾਬਾ।
ਪੈਰਿਸ ਦੇ ਵਿੱਚ ਹੋ ਰਹੀਆਂ ਓਲੰਪਿਕ ਖੇਡਾਂ ਵਿੱਚ ਭਾਰਤੀ ਹਾਕੀ ਟੀਮ ਨੇ ਸਪੇਨ ਨੂੰ ਹਰਾ ਕੇ ਕਾਂਸੇ ਦਾ ਤਗਮਾ ਜਿੱਤ ਕੇ ਇੱਕ ਵਾਰ ਫਿਰ ਤੋਂ ਜਿੱਤ ਹਾਸਲ ਕਰ ਲਈ ਹੈ। ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਦੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ ਤੇ ਪਿੰਡ ਵਾਸੀ ਵੀ ਹਰਮਨਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਵਧਾਈ ਦਿੰਦੇ ਉਹਨਾਂ ਦੇ ਘਰ ਪਹੁੰਚਦੇ ਪਏ ਨੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਹਰਮਨਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਭਾਰਤੀ ਹਾਕੀ ਟੀਮ ਨੇ ਕਾਂਸੇ ਦਾ ਤਗਮਾ ਜਿੱਤਿਆ ਤੇ ਇਸ ਵੇਲੇ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਨੱਚ ਟੱਪ ਕੇ, ਲੱਡੂ ਖਾ ਕੇ ਤੇ ਵੰਡ ਕੇ ਇਸ ਖੁਸ਼ੀ ਨੂੰ ਜ਼ਾਹਰ ਕੀਤਾ ਜਾ ਰਿਹਾ ਹੈ।
ਇਹੋ ਜਿਹੀਆਂ ਖੁਸ਼ੀਆਂ ਨੇ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਨੇ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਨੇ।
ਮਹਿੰਦਰ ਸਿੰਘ।
ਕਿਹੋ ਜਿਹਾ ਲੱਗ ਰਿਹਾ ਅੱਜ ਬ੍ਰੌਂਜ਼ ਮੈਡਲ ਜਿੱਤਿਆ ਟੀਮ ਨੇ, ਏਜੰਟ ਵੀ ਟੀਮ ਦੇ ਵਿੱਚ?
ਮੈਂ ਨਾ ਖੁਸ਼ੀ ਸਾਂਭੀ ਨਹੀਂ ਜਾ ਰਹੀ, ਇੰਨੀ ਖੁਸ਼ੀ ਅੱਜ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ?
ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰਾਂਗੇ, ਜਿੰਨਾ ਵੀ ਹੋਵੇ। ਸਾਡੀ ਤਾਂ ਉਮਰ ਦੋ ਚਾਰ ਸਾਲ ਵੱਧ ਗਈ ਹੋਰ, ਅਸੀਂ ਤਾਂ ਜਿੱਤਾਂਗੇ ਤੇ ਇੱਕ ਹੋਰ ਦੋ ਜਿੱਤਣ।
ਅੱਜ ਕਿਹੋ ਜਿਹਾ ਮਹਿਸੂਸ ਹੋ ਰਿਹਾ ਕਿ ਅੱਜ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ?
ਵੇਖੋ ਜੀ, ਬੜੀ ਮਨ ਨੂੰ ਖੁਸ਼ੀ ਹੋਈ ਹੈਗੀ ਵੀ ਜੋ ਅਸੀਂ ਉਮੀਦ ਰੱਖੀ ਸੀ ਪਰਮਾਤਮਾ ਸਾਨੂੰ ਚਲੋ ਸਿਲਵਰ ਮੈਡਲ ਜਾਂ ਗੋਲਡ ਮੈਡਲ ਦੇ, ਸਾਡਾ ਸੁਪਨਾ ਸੀਗਾ ਸਾਡਾ, ਚਲੋ ਉਹ ਤੇ ਨਹੀਂ ਪੂਰਾ ਹੋ ਸਕਿਆ, ਪਰ ਆਹ ਸਾਡੇ ਵਾਸਤੇ ਗੋਲਡ ਮੈਡਲ ਹੀ ਹੈਗਾ। ਪਰਮਾਤਮਾ ਨੇ ਸਾਡੇ ਝੋਲੀ ਜਿਹੜੀ ਹੈ ਖਾਲੀ ਨਹੀਂ ਘੱਲੀ, ਬੱਚਿਆਂ ਦੀ ਭਰ ਕੇ ਘੱਲੀ ਹੈਗੀ। ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਬੱਚਿਆਂ ਨੂੰ ਬੜਾ ਹਾਰਡ ਵਰਕ ਸੀਗਾ, ਮੁਕਾਬਲਾ ਬੜਾ ਟਫ ਸੀਗਾ ਤੇ ਚਲੋ ਬੱਚਿਆਂ ਨੇ ਮੈਚ ਜਿੱਤਿਆ। ਉਹਨਾਂ ਦੇ ਉਹਨਾਂ ਦੀਆਂ ਵੀ ਜਿਹੜੀਆਂ ਮਨ ਦੀਆਂ ਖੁਸ਼ੀਆਂ ਹੁਣ ਸੰਭਾਲੀਆਂ ਨਹੀਂ ਜਾ ਰਹੀਆਂ ਹੋਣੀਆਂ। ਉਹ ਵੀ ਗਰਾਊਂਡ 'ਚ ਹੀ ਭੰਗੜੇ ਪਾਉਣ ਡਏ ਆ, ਕੋਚ ਭੰਗੜੇ ਪਾਉਣ ਡਏ ਆ, ਸਾਡੇ ਰਿਸ਼ਤੇਦਾਰ ਭੈਣ ਭਰਾ ਸਾਰੇ ਭੰਗੜੇ ਪਾਉਣ ਡਏ ਹੈਗੇ। ਬੜੀ ਖੁਸ਼ੀ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ ਵਾਪਸ ਆਉਣਾ?
ਵੇਖੋ, ਸਵਾਗਤ ਅਸੀਂ ਪੂਰਾ ਕਰਾਂਗੇ ਜੀ। ਪੂਰੇ ਭਾਰਤ ਨੇ ਸਵਾ- ਸਵਾਗਤ ਕਰਨਾ, ਅਸੀਂ ਇਕੱਲਿਆਂ ਨਹੀਂ ਕਰਨਾ, ਪੂਰੇ ਇੰਡੀਆ ਨੇ ਸਵਾਗਤ ਕਰਨਾ ਹੈਗਾ। ਇੱਥੇ ਉਹਨਾਂ ਦਾ ਦਿੱਲੀ ਵੀ ਸਵਾਗਤ ਹੋਊਗਾ, ਏਅਰਪੋਰਟ ਤੇ ਹੋਊਗਾ, ਫਿਰ ਇੱਥੇ ਘਰੇ ਆ ਕੇ ਪੂਰਾ ਕਰਾਂਗੇ। ਭੈਣ ਭਰਾ ਪੂਰੇ ਰਿਸ਼ਤੇਦਾਰ ਸਾਰੇ ਇਸ ਘਰ ਆਉਣਗੇ, ਸਾਰਾ ਪੂਰਾ ਸਵਾਗਤ ਕਰਾਂਗੇ।
ਵੱਡੀ ਜਿੱਤ ਹੋਈ ਹੈ ਜੀ ਬੱਚੇ ਦੇ ਵੱਲ ਬੜਾ।
ਸੁਣੋ।
ਬੜੀ ਧੰਨ ਧੰਨ ਗੁਰੂ ਰਾਮਦਾਸ ਨੇ, ਧੰਨ ਧੰਨ ਬਾਬਾ ਗੁਰਦਿੱਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ। ਜਦੋਂ ਚੁਤਾਲੀ ਚੁਤਾਲੀ ਮੇਰੇ ਖਿਆਲ ਸਕਿੰਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੀ ਸੀ। ਜਿਹੜੇ ਮਗਰਲੇ ਪੰਜ ਦਸ ਮਿੰਟ ਨਿਕਲੇ ਆ, ਉਹ ਤੇ ਮਾਲਕ ਹੀ ਕੱਢਿਆ ਜਿੱਦਾਂ ਕੱਢਿਆ, ਕਿਉਂ ਪਿਓ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ।
ਹੂੰ ਹੂੰ ਲੱਗਦਾ ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ ਉਸ ਟਾਈਮ।
ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ, ਰਾਤ ਨੀਂਦ ਸੌਖੀ ਆਊ। ਉਧਰ ਇੰਗਲੈਂਡ ਤੋਂ ਜੋ ਸੈਮੀ ਫਾਈਨਲ ਚੋਂ ਗਲਤੀ ਹੋਈ ਸੀ, ਚਲੋ ਬੱਚਿਆਂ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ।
ਫੋਨ ਫਾਨ ਆ ਰਹੇ ਵਧਾਈਆਂ? ਇਹ ਲੱਗ- ਲੱਗਦਾ ਕਿ ਹਰਮਨ ਤੋਂ ਹੁਣ ਸਰਪੰਚ ਬਾਰ-ਬਾਰ ਕਿਹਾ ਜਾ ਰਿਹਾ ਸੀ ਮੈਚ ਦੇ ਵਿੱਚ, ਇੱਕ
ਚੜ੍ਹਦੀ
ਉਹ ਕਿੰਨੀ ਕੁ ਇੱਕ ਬਾਪ ਨੂੰ ਕਿੰਨੀ ਕੁ ਖੁਸ਼ੀ?
ਕਪਤਾਨ, ਕਿੰਨੀ ਖੁਸ਼ੀ ਆ?
ਵੇਖੋ ਜੀ, ਸਾਰੀ ਟੀਮ ਨੇ ਵਧੀਆ ਖੇਡਿਆ ਤੇ ਚੜ੍ਹਦੀ ਕਲਾ ਹੋਈ।
ਤਾਂ ਲਗਾਤਾਰ ਪਰਿਵਾਰ।
ਜਬਰ
ਲਾਈਟਾਂ ਹੀ ਆ ਗਈਆਂ ਅੱਗੇ।
ਪਰ ਇੱਕ ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ।
ਬਹੁਤ ਮਾਣ ਵਧਾਇਆ ਜੀ ਹਰਮਨਪ੍ਰੀਤ ਨੇ ਸਾਡਾ।
ਮਾ- ਮਾਨ ਤੁਹਾਡੇ ਬੱਚੇ ਨੇ ਵਧਾਇਆ, ਪਰ ਇੱਕ ਨਾਰਾਜ਼ਗੀ ਆ।
ਥੋੜਾ ਪਿੱਛੇ ਆ ਜਾਓ ਮਨੋਜ,
ਇਸ ਵੇਲੇ ਬਿਕਰਮ ਮਜੀਠੀਆ ਦਾ ਫੋਨ ਆਇਆ।
ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ।
ਹਾਂਜੀ,
ਇੱਕ ਨਾਰਾਜ਼ਗੀ ਆ।
ਹੁਕਮ ਹੁਕਮ।
ਨਹੀਂ, ਬੇਨਤੀ ਆ ਵੀ ਸਾਰੇ ਜਣਿਆਂ ਨੇ, ਮੌਜੂਦਾ ਐਮਐਲਏ ਵੀ, ਸਾਬਕਾ ਵੀ, ਸਾਰਿਆਂ ਵਧਾਈ ਦਿੱਤੀ ਆ ਤੇ ਤੁਹਾਡੇ ਹਲਕੇ ਦੇ ਇੰਚਾਰਜ ਨੇ ਵਧਾਈ ਨਹੀਂ ਦਿੱਤੀ ਅਜੇ, ਪਿਓਰ ਅਕਾਲੀ ਹਾਂ ਇਹ।
ਹਾਂਜੀ,
ਇਹ ਗੱਲ ਦਾ ਸਾਨੂੰ ਬਹੁਤ ਦੁੱਖ ਜੇ।
ਮੈਂ ਤਾਂ ਦਿੱਤੀ ਜੀ।
ਮੈਂ ਤੁਹਾਡੇ ਨਾਲ ਖੁਸ਼ ਹਾਂ ਤਦੇ ਹੀ ਬਹੁਤ ਆਉਂਦੇ ਜਗਰਾਜ ਆ-
ਹਾਂ, ਮੈਂ ਦੇਖੋ ਸਵਾਰੀ ਸਵਾਰੀ ਆਪ ਸਵਾਰੀ ਆਪਦੇ ਸਮਾਨ ਦੀ ਜ਼ਿੰਮੇਵਾਰ ਹੈ।
ਨਹੀਂ ਨਹੀਂ, ਠੀਕ, ਸਾਨੂੰ ਤੇ ਮਾਣ ਹੈ ਤੁਹਾਡੇ ਤੇ। ਆ ਸੁਖਰਾਜ ਸੁਖਰਾਜ ਹੋਣੀ ਆਉਂਦੇ ਆ।
ਬਹੁਤ ਵੱਡਾ ਮਾਣ ਹੈ ਮਤਲਬ ਉਹਨੇ। ਮੈਂ ਕਹਿੰਦਾ ਜੀ ਹਰਮਨਪ੍ਰੀਤ ਵਰਗੀ ਗੇਮ ਨਹੀਂ ਵੇਖੀ, ਬੱਲੇ ਬੱਲੇ ਕਰਾ।
ਚਲੋ ਠੀਕ ਹੈ। ਇਹ ਮਹਾਰਾਜ ਤੁਹਾਡਾ ਆਸ਼ੀਰਵਾਦ ਆ, ਸਾਰੇ ਦੇਸ਼ ਵਾਸੀਆਂ ਦਾ ਆਸ਼ੀ- ਆਸ਼ੀਰਵਾਦ ਆ।
ਹਾਂ, ਬਾਕੀ ਸਾਰੀ ਟੀਮ ਬਹੁਤ ਸੋਹਣਾ ਖੇਡੀ ਆ, ਬਹੁਤ ਵਧੀਆ ਖੇਡੀ।
ਸੋਹਣਾ ਟੀਮ ਮਜੀਠੀਆ, ਚਲੋ ਮਜੀਠੀਆ ਸਾਹਿਬ ਹਰ ਬੰਦੇ ਕੀ ਕਰਨਾ, ਸਾਰੀ ਇਹ ਟੀਮ ਚੜ੍ਹਦੀ ਕਲਾ 'ਚ ਰਹੀ ਆ, ਸਾਰਿਆਂ ਸਹਿਯੋਗ ਦਿੱਤਾ।
ਹਾਂ, ਨਹੀਂ, ਸਾਰਿਆਂ ਨੇ ਸਾਰਿਆਂ ਨੇ ਬਹੁਤ,
ਬਾਕੀ ਮੇਰੇ ਮਾਲਕ ਗੁਰੂ ਰਾਮਦਾਸ ਦੀ ਕਿਰਪਾ ਰਹੀ ਆ।
ਹਾਂ, ਬੜੀ ਕਿਰਪਾ ਜੀ, ਬਹੁਤ ਕਿਰਪਾ।
ਸਾਰੀ ਟੀਮ ਤੇ ਬਹੁਤ ਮਜੀਠੀਆ ਸਾਹਿਬ ਕਿਰਪਾ।
ਪੰਜਾਬੀਆਂ ਦਾ, ਦੇਸ਼ ਦਾ ਨਾਮ ਵੱਡਾ ਰੋਸ਼ਨ।
ਹਾਂਜੀ,
thank you, ਬਹੁਤ ਰੋਸ਼ਨ ਕੀਤਾ ਦੇਸ਼ ਦਾ ਨਾਮ, ਪੰਜਾਬ ਦਾ।
ਤਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਖਾਲਸਾ, ਫਤਿਹ ਜੀ, ਫਤਿਹ।
ਚੜ੍ਹਦੀ ਚੜ੍ਹਦੀ।
ਵਿਕਰਮ ਮਜੀਠੀਆ।
ਮਜੀਠੀਆ ਦੁਆਰਾ।